ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਲੈ ਸੱਜਣੋ, ਟੌਪ ਦੇ ਦੋ ਨਗੀਨੇ ਦਿਖਾਵਾਂਗੇ ਤੁਹਾਨੂੰ। ਪਿਓਰ ਨੀਲੀ ਰਾਵੀ ਕੱਟੀਆਂ ਨੇ, 20-20 ਮਹੀਨਿਆਂ ਦੀ ਉਮਰ ਆ ਦੋਵਾਂ ਦੀ। ਦੋ ਕੱਟੀਆਂ ਨੇ ਆਪਣੇ ਲਵੇ ਪਿਓਰ ਨੀਲੀ ਰਾਵੀ। ਲੈ ਸੱਜਣੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਬਿਲਕੁਲ ਛੋਟਾ ਸਿੰਗ, ਕੁੰਡੇ ਕਰਨ ਲੱਗ ਗਈ ਸਿੰਗ। ਫੇਸ ਕੁਆਲਿਟੀ ਦਿਖਾ ਦੇ ਜਾਦੀ ਪੁੱਤ। ਦੇਖ ਸਕਦੇ ਹੋ ਫੇਸ ਕੁਆਲਿਟੀ। ਲੈ ਸਾਰੀਆਂ ਨਿਸ਼ਾਨੀਆਂ ਨੇ ਨੀਲੀ ਰਾਵੀ ਦੀਆਂ, ਪਿਓਰ ਨੀਲੀ ਰਾਵੀ ਆ ਸੱਜਣੋ। ਪੂੰਛ, ਚਾਰੇ ਪੈਰ, ਥਣਾਂ ਤੇ ਮਾਰ ਦੇ, ਥਣ ਦਿਖਾ ਦੇ। ਹਟ ਜਾ ਹੁਣ ਉਧਰ, ਉਧਰ ਦੀ ਹੋਈ, ਉਧਰ ਦੀ ਦੇਖ, ਲੇਵੇ ਤੇ ਮਾਰ ਕੈਮਰਾ। ਲੈ ਦਿਖਾ ਦੇ, ਮਾਰ ਦੇ ਲੇਵੇ ਤੇ ਕੈਮਰਾ ਮਾਰ ਕੇ। ਕੱਲਾ ਕੱਲਾ ਥਣ ਆ, ਝੋਲੀ ਵਾਲੀਆਂ ਕੱਟੀਆਂ ਨੇ, ਠੰਡੀਆਂ ਸੀਲ ਨੇ, ਪਿਓਰ। ਸਾਰੀਆਂ ਨਿਸ਼ਾਨੀਆਂ ਨੇ ਤੁੰਨ ਤੇ, ਸੂਲ ਤੇ, ਆਪਣੇ ਪੈਰਾਂ ਤੇ, ਫੇਸ ਕੁਆਲਿਟੀ। ਤੇ ਇੱਕ ਦੂਜੀ ਕੱਟੀ ਦਿਖਾਉਣਾ ਤੁਹਾਨੂੰ। ਹਾਂ, ਆ ਜਾ ਪੁੱਤ, ਇਹਦੀ ਫੇਸ ਕੁਆਲਿਟੀ ਦਿਖਾ ਜਾਦੀ। ਇੱਧਰ ਦੀ ਆ ਜਾ, ਮੂਰਤੀ ਅੱਗੇ ਹੁੰਦੀ। ਫੇਸ ਕੁਆਲਿਟੀ ਇਹਦੀ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟਾ ਸਿੰਗ, ਕੁੰਡੇ ਸਿੰਗ ਇਹ ਵੀ ਕਰ ਰਹੀ ਹੈ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਇਹ ਵੀ 20 ਮਹੀਨਿਆਂ ਦੀ ਆ, 19-20 ਮਹੀਨਿਆਂ ਦੇ ਨੇ ਦੋਏ ਕੱਟੀਆਂ। ਇਹਦੇ ਮਾਰ ਦੇ ਕੈਮਰਾ। ਇਹਦੇ ਵੀ ਸਾਰੀਆਂ ਨਿਸ਼ਾਨੀਆਂ ਨੇ, ਪਿਓਰ ਨੀਲੀ ਰਾਵੀ ਨੇ ਦੋਏ ਸੱਜਣੋ। ਤੁੰਨ ਤੇ ਤੇ ਆਪਣਾ ਪੈਰਾਂ ਤੇ ਸਾਰੇ ਨਿਸ਼ਾਨ ਨੇ A to Z, ਜਿਹੜੇ ਆਪਾਂ ਨੂੰ ਨੀਲੀ ਰਾਵੀ ਚਾਹੀਦੇ ਨੇ। ਪਿਓਰ ਨੀਲੀ ਰਾਵੀ ਨੇ ਦੋਏ। ਦੋਏ ਕੱਟੀਆਂ ਦੀ 20-20 ਮਹੀਨੇ ਉਮਰ ਆ, ਸਟਾਰ ਵਨ ਦੀਆਂ ਕੱਟੀਆਂ ਨੇ ਦੋਏ ਤੇ ਠੰਡੀਆਂ ਸੀਲ ਨੇ ਦੋਏ। ਇਹਦਾ ਵੀ ਦਿਖਾਈ ਥਣ ਦੇ ਬਸ ਜਗ੍ਹਾ ਜਾਦੀ। ਲੈ, ਕੱਲਾ ਕੱਲਾ ਥਣ ਆ। ਕੱਲਾ ਕੱਲਾ ਥਣ ਆ, ਝੋਲੀ ਵਾਲੀਆਂ ਕੱਟੀਆਂ ਨੇ। ਹਾਂ, ਕੱਲਾ ਕੱਲਾ ਥਣ ਆ। ਤੇ ਜਿਹੜਾ ਵੀ ਵੀਰ ਸੱਜਣਾ ਦੋ ਕੱਟੀਆਂ ਇਕੱਠੀਆਂ ਲਿਆਊਗਾ, ਆਪਾਂ 1 ਲੱਖ ਦਾ ਜੋੜਾ ਦੇ ਦਾਂਗੇ। ਮੁੱਲ ਹੈ 1,10,000 ਆ, 1 ਲੱਖ ਦਾ ਜੋੜਾ ਦੇ ਦਾਂਗੇ ਦੋਏ ਕੱਟੀਆਂ। ਤੇ ਪਿਓਰ ਨੀਲੀ ਰਾਵੀ, ਠੰਡੀਆਂ ਸੀਲ ਨੇ ਪਿਓਰ, ਜਿਵੇਂ ਮਰਜ਼ੀ ਹੱਥ ਫੇਰੀ ਜਾ, ਦੋਏ ਠੰਡੀਆਂ ਸੀਲ ਨੇ। ਤੇ ਲੱਖ ਦਾ ਜੋੜਾ ਦੇ ਦਾਂਗੇ, ਲੱਖ ਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਆਪਣੇ YouTube channel ਨੂੰ ਦੇਖ ਕੇ ਆਊਗਾ। ਤੇ ਇੱਕ ਬੱਸੀ ਦਿਖਾਉਣਾ ਤੁਹਾਨੂੰ। ਲੈ, ਇਹਦੀ ਉਮਰ ਹੈਗੀ ਹੈ ਸੱਜਣੋ, 9 ਮਹੀਨੇ ਦੀ ਉਮਰ ਆ। ਡਾਇਮੰਡ ਦੀ ਬੱਸੀ ਆ ਇਹ, ਮਗਰ ਕਰਕੇ ਡਾਇਮੰਡ ਦੀ ਬੱਸੀ ਆ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। 9 ਮਹੀਨਿਆਂ ਦੀ ਉਮਰ ਆ, ਡਾਇਮੰਡ ਦੀ ਬੱਸੀ ਆ। ਥਣ ਚੈੱਕ ਕਰਾ ਦੇ, ਉਧਰ ਦੀ ਹੋ ਜਾਂਦੀ ਮਗਰ ਦੀ।
ਕੱਲਾ ਕੱਲਾ ਥਣ ਆ ਇਹਦਾ ਵੀ। ਚੱਲ ਚੰਗੀ HF pure ਆ। ਤੇ ਇਹ ਦੇ ਦਾਂਗੇ ਆਪਾਂ 22,000 ਦੀ, 22 ਚੋਂ ਮਾਣ ਤਾਣ ਕਰ ਦਾਂਗੇ, 20 ਦੀ ਦੇ ਦਾਂਗੇ, 20 ਚੋਂ ਹੀ ਮਾਣ ਤਾਣ ਕਰ ਦਾਂਗੇ, ਜਿਹੜਾ ਵੀ ਵੀਰ ਸੱਜਣਾ ਆਪਣੇ YouTube channel ਨੂੰ ਦੇਖ ਕੇ ਆਊਗਾ। ਬਾਕੀ ਮੋਬਾਈਲ ਨੰਬਰ ਹੈਗਾ 9872860112, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ ਆ। ਤੇ ਕੱਲ੍ਹ ਸੱਜਣੋ ਜਾਲੀ ਲਾਈ ਆ ਆਪਾਂ ਨੇ ਕੱਟੀਆਂ ਵਾਸਤੇ, ਦੇਖ ਸਕਦੇ ਹੋ ਕੱਟੀਆਂ ਵੱਧਦੀਆਂ ਫੁੱਲਦੀਆਂ ਨੇ ਇਹਦੇ ਨਾਲ, ਕੱਦ ਵੀ ਲੰਮਾ ਹੋ ਜਾਂਦਾ। ਕੱਲ੍ਹ ਲਾਈ ਆ, ਬਾਉਂਡਰੀ ਦਿਖਾ ਦੇ ਜੱਦੀ, ਸਾਰੇ ਮਾਰਦੇ ਕੈਮਰਾ। ਨਜ਼ਾਰਿਆਂ 'ਚ ਰਹਿੰਦੀਆਂ ਨੇ ਕੱਟੀਆਂ ਇਹਦੇ ਨਾਲ। ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।